ਮੇਰਾ ਨਾਮ ਜੀ ਗੁਰਸੇਵਕ ਸਿੰਘ, ਪਿੰਡ ਭਰਪੂਰਗੜ੍ਹ। ਮੇਰੀ ਸਿਸਟਰ ਦਾ ਨਾਮ ਜਸ਼ਨਪ੍ਰੀਤ ਜਸ਼ਨ ਕੌਰ ਅਤੇ ਚੌਧਰੀ ਮਾਜਰੇ ਬਲਦੇਵ ਕਲੋਨੀ 'ਚ ਇਹਨਾਂ ਦੇ ਮੈਰਿਜ ਹੋਈ ਤੀ ਅਤੇ ਘਰ ਵਾਲੇ ਦਾ ਨਾਮ ਪ੍ਰਿਤਪਾਲ ਸਿੰਘ ਆ ਜੀ। ਅਤੇ ਦੋ ਹਜ਼ਾਰ ਇੱਕੀ 'ਚ ਇਹਨਾਂ ਦੀ ਮੈਰਿਜ ਹੋਈ ਸੀ ਅਤੇ ਥੋ ਥੋੜ੍ਹੇ ਟਾਈਮ ਬਾਅਦ ਇਹਨਾਂ ਦਾ ਥੋੜ੍ਹਾ ਲੜਾਈ ਝਗੜਾ ਹੋਣ ਲੱਗ ਗਿਆ ਜੀ ਆਪਸ ਦੇ ਵਿੱਚ।
ਕਿਸ ਕਾਰਨ ਨੂੰ ਲੈ ਕੇ?
ਇਹ ਪੈਸਿਆਂ ਦੇ ਚੱਕਰ 'ਚ ਲੜਾਈ ਝ ਲੜਾਈ ਝਗੜਾ ਹੋਣ ਲੱਗ ਗਿਆ ਸੀ ਇਹਨਾਂ ਦੇ ਜੀ। ਨਾਲ ਇਹਨਾਂ ਦੇ ਪਲਾਟ ਲੱਗਦਾ, ਇਹਨਾਂ ਨੇ ਪਲਾਟ ਲੈਣਾ ਸੀ। ਅਸੀਂ ਇੱਕ ਲੱਖ ਸੱਠ ਹਜ਼ਾਰ ਰੁਪਇਆ ਤਾਂ ਦੇ ਚੁੱਕੇ ਸੀ ਅਤੇ ਦੋ ਲੱਖ ਰੁਪਏ ਦੀ ਹੋਰ ਮੰਗ ਸੀ। ਅਸੀਂ ਇਹਨਾਂ ਤੋਂ ਥੋੜ੍ਹਾ ਸਮਾਂ ਮੰਗਿਆ ਸੀ ਵੀ ਸਾਨੂੰ ਥੋੜ੍ਹਾ ਸਮਾਂ ਦੇ ਦਿਓ। ਫਿਰ ਇਹਨਾਂ ਨੇ ਸਾਡੀ ਕੁੜੀ ਨਾਲ ਬਹੁਤ ਅੱਤਿਆਚਾਰ ਕੀਤਾ। ਉਹਨੂੰ ਪਤਾ ਨਹੀਂ ਕੋਈ ਮੈਡੀਸਨ ਦਿੱਤਾ ਜੀ, ਕੋਈ ਗਲਾ ਦੱਬਿਆ, ਕੋਈ ਕੁੱਟਿਆ ਮਾਰਿਆ ਜੀ। ਇਹਨਾਂ ਨੇ ਸਾਡੀ ਕੁੜੀ ਦਾ ਬਹੁਤ ਅੱਤਿਆਚਾਰ ਕੀਤਾ ਅਤੇ ਸਾਨੂੰ ਕੁੜੀ ਨੇ ਅੱਠ ਵਜੇ ਫੋਨ ਕੀਤਾ ਸੀ ਮੈਨੂੰ ਜੀ ਅਤੇ ਕਹਿੰਦੀ ਸੀ, ਵੀਰੇ ਮੈਨੂੰ ਅੱਜ ਆ ਕੇ ਲੈ ਜਾ। ਮੈਂ ਕਿਹਾ ਕੋਈ ਚੱਕਰ ਨਹੀਂ, ਮੈਂ ਤੈਨੂੰ ਬੁੱਗੇ ਸਵੇਰੇ ਆ ਕੇ ਲੈ ਜਾਊਂਗਾ। ਅਤੇ ਸਵੇਰੇ ਮੈਨੂੰ ਅੱਠ ਵਜੇ ਫੇਰ ਫੋਨ ਆਉਂਦਾ ਜੀ ਅਤੇ ਕਹਿੰਦੇ ਨੇ ਜੀ ਆ ਜਾਓ ਵੀ ਕੁੜੀ ਨੂੰ ਉਲਟੀਆਂ ਲੱਗੀਆਂ ਪਈਆਂ ਨੇ, ਅਸੀਂ ਐਂਬੂਲੈਂਸ 'ਚ ਲੈ ਕੇ ਜਾ ਰਹੇ ਹਾਂ ਪਟਿਆਲੇ ਨੂੰ, ਤੁਸੀਂ ਪਟਿਆਲੇ ਆ ਜਾਓ ਰਜਿੰਦਰਾ 'ਚ।
ਫੋਨ ਕਿਹਦਾ ਆਇਆ ਤੁਹਾਨੂੰ?
ਸਾਨੂੰ ਫੋਨ ਆਇਆ ਜੀ ਸਾਡੇ ਉਹ ਪ੍ਰਿਤਪਾਲ ਦਾ ਜੀ।
ਪਰੋਣੇ ਦਾ?
ਹਾਂ, ਪ੍ਰਾਹੁਣੇ ਦਾ ਜੀ। ਅਤੇ ਫੋਨ ਕਰਕੇ ਮੈਨੂੰ ਕਹਿੰਦਾ ਜੀ ਆ ਜਾ ਤੂੰ ਉੱਥੇ, ਅਸੀਂ ਪਟਿਆਲੇ ਲੈ ਕੇ ਜਾ ਰਹੇ ਹਾਂ। ਚਲੋ ਜੀ ਮੈਂ ਵੀ ਚਲੇ ਗਿਆ।
ਤੁਸੀਂ ਮੌਕੇ ਤੇ ਪੁੱਛਿਆ ਕੀ ਗੱਲ ਆ ਕੀ?
ਹਾਂਜੀ, ਮੈਂ ਪੁੱਛਿਆ ਜੀ ਵੀ ਕੀ ਗੱਲ ਆ, ਕਹਿੰਦਾ ਉਲਟੀਆਂ ਲੱਗੀਆਂ, ਥੋੜ੍ਹਾ ਬੀ ਪੀ ਘਟਿਆ ਹੋਇਆ, ਵੀ ਅਸੀਂ ਐਂਬੂਲੈਂਸ 'ਚ ਜਾ ਰਹੇ ਹਾਂ।
ਹੂੰ।
ਐਂਬੂਲੈਂਸ ਦੀ ਆਵਾਜ਼ ਵੀ ਆ ਰਹੀ ਸੀ ਫੋਨ ਦੇ ਵਿੱਚ ਵੀ ਲੈ ਕੇ ਜਾ ਰਹੇ ਨੇ।
ਠੀਕ।
ਅਤੇ ਇਹ ਰਜਿੰਦਰਾ ਦਾ ਪਰਚਾ ਕੱਟਿਆ ਸੀ, ਰਜਿੰਦਰਾ 'ਚ ਨਹੀਂ ਲੈ ਕੇ ਗਏ, ਇਹ ਫੁੱਲੋ ਹੋਸਪਿਟਲ ਲੈ ਗਏ ਜੀ। ਭਾਖੜਾ ਨਹਿਰ ਕੋਲ ਹੈ ਨਹੀਂ ਫੁੱਲੋ ਨਿਊਰੋ ਹੋਸਪਿਟਲ 'ਚ ਲੈ ਗਏ। ਉੱਥੇ ਜਾ ਕੇ ਡਾਕਟਰਾਂ ਨੂੰ ਮੈਂ ਪੁੱਛਿਆ, ਕਹਿੰਦੇ ਜਦੋਂ ਇਹ ਤੁਹਾਡੀ ਭੈਣ ਨੂੰ ਲੈ ਕੇ ਆਏ ਤਾਂ ਇੱਕ ਦੋ ਪਰਸੈਂਟ ਸੀ। ਕਹਿੰਦਾ ਅਸੀਂ ਇਹਨਾਂ ਨੂੰ ਮਨਾ ਵੀ ਕੀਤਾ ਵੀ ਤੁਸੀਂ ਲੈ ਜਾਓ, ਕਹਿੰਦਾ ਸਾਨੂੰ ਧੱਕੇ ਨਾਲ ਕਹਿੰਦੇ ਵੀ ਥੋੜ੍ਹੀ ਕੋਸ਼ਿਸ਼ ਕਰਕੇ ਦੇਖ ਲਓ, ਕੋਈ ਚੱਕਰ ਨਹੀਂ। ਉੱਥੇ ਕਹਿੰਦੇ ਅਸੀਂ ਪ ਥੋੜ੍ਹਾ ਟਰੀਟਮੈਂਟ ਕਰਨ ਲੱਗੇ ਇਹਨਾਂ ਦੇ, ਜਦ ਜਦ ਹੀ ਇਹਨਾਂ ਦੀ ਧੜਕਣ ਪੂਰੀ ਹੋ ਗਈ ਸੀ ਵੀ ਹਾਰਟ ਹਾਰਟ ਕੰਮ ਕਰਨ ਤੋਂ ਬੰਦ ਕਰ ਗਿਆ ਸੀ। ਅਤੇ ਜਦੋਂ ਮੈਂ ਉੱਥੇ ਪਹੁੰਚਿਆ ਜੀ ਅਤੇ ਡਾਕਟਰ ਨੂੰ ਪੁੱਛਿਆ, ਮੈਂ ਕਿਹਾ ਜੀ ਜਸ਼ਨ ਨਾਮ ਦੀ ਪੇਸ਼ੈਂਟ ਆ ਮੇਰੀ ਮੇਰੀ ਸਿਸਟਰ ਆ ਜੀ। ਅਤੇ ਉਹ ਡਾਕਟਰ ਕਹਿੰਦੇ ਵੀ ਇੱਕ ਵੀ ਥੋੜ੍ਹਾ ਵੇਟ ਕਰੋ ਵੀ ਬੋਡੀ ਪੈਕ ਹੋ ਰਹੀ ਆ।
ਹੂੰ।
ਅਤੇ ਉਹਨਾਂ ਦਾ ਛੋਟਾ ਬ੍ਰਦਰ ਆਉਂਦਾ ਪ੍ਰਾਹੁਣੇ ਦਾ ਜੀ, ਉਹ ਮੈਨੂੰ ਆ ਕੇ ਕਹਿੰਦਾ ਕਹਿੰਦਾ ਤੁਹਾਡੀ ਭੈਣ ਤਾਂ ਹੈ ਨਹੀਂ ਵੀ ਰਹੀ ਨਹੀਂ ਹੈਗੀ ਨਾ। ਮੈਂ ਪੁੱਛਿਆ ਵੀ ਕੀ ਚੱਕਰ ਪਿਆ, ਵੀ ਕਿਉਂ ਨਹੀਂ ਹੈਗੀ? ਅਤੇ ਉਹਨਾਂ ਨੇ ਕੁਛ ਨਹੀਂ ਦੱਸਿਆ, ਕਹਿੰਦੇ ਯਾਰ ਵੀ ਉਲਟੀਆਂ ਲੱਗੀਆਂ ਸੀ, ਬੀ ਪੀ ਘਟਿਆ ਸੀ, ਤਾਂ ਕਰਕੇ ਪਤਾ ਨਹੀਂ ਕੀ ਹੋਇਆ।
ਜਿਹੜਾ ਤੁਹਾਨੂੰ ਰਾਤ ਨੂੰ ਫੋਨ ਆਇਆ ਅੱਠ ਵਜੇ, ਕੀ ਕਿਸ ਕਾਰਨ, ਕੀ ਕਿਹਾ ਉਹਨੇ ਵੀ ਕੀ?
ਉਹ ਮੇਰੀ ਭੈਣ ਦਾ ਫੋਨ ਆਇਆ ਸੀ ਅੱਠ ਵਜੇ ਅਤੇ ਉਹਨੇ ਮੈਨੂੰ ਕਿਹਾ ਸੀ ਵੀਰੇ ਅੱਜ ਆ ਕੇ ਮੈਨੂੰ ਲੈ ਜਾ, ਨਹੀਂ ਇਹ ਮੈਨੂੰ ਕੁੱਟ ਕੁੱਟ ਮੈਨੂੰ ਮਾਰ ਦੇਣਗੇ, ਇਹ ਵੀ ਮਾਰਨ ਨੂੰ ਫਿਰਦੇ ਆ।
ਹੂੰ।
ਅਤੇ ਮੈਂ ਕਹਿ ਤਾ ਵੀ ਚੱਲ ਕੋਈ ਚੱਕਰ ਨਹੀਂ, ਮੈਂ ਤੈਨੂੰ ਸਵੇਰੇ ਲੈ ਜਾਊਂਗਾ ਆ ਕੇ, ਵੀ ਅੱਜ ਦੇ ਰਾਤ ਵੀ ਟਾਈਮ ਜ਼ਿਆਦਾ ਹੋ ਗਿਆ, ਵੀ ਮੈਂ ਨਹੀਂ ਲੈ ਜਾਂਦਾ ਤੈਨੂੰ। ਚਲੋ ਕਹਿੰਦੀ ਠੀਕ ਆ ਵੀਰੇ ਸਵੇਰੇ ਲੈ ਜੀ ਆ ਕੇ। ਇਹਨਾਂ ਨੇ ਰਾਤੋਂ ਰਾਤ ਹੀ ਇਹ ਕੰਮ ਕਰਿਆ।
ਅ, ਤੁਸੀਂ ਤੁਹਾਡਾ ਕਿਤੇ ਸ਼ੱਕ ਆ ਵੀ ਕਿਹਨੇ ਮਾਰੀ ਹੈ?
ਇਹਨਾਂ ਦੇ ਪੂਰੇ ਪਰਿਵਾਰ ਨੇ ਮਾਰੀ ਜੀ।
ਕੀ ਕੀ ਨਾਮ?
ਇਹਨਾਂ ਦਾ ਪ੍ਰਿਤਪਾਲ ਸਿੰਘ ਹੈ ਜੀ ਇੱਕ ਦਾ ਨਾਮ, ਇਹਦੀ ਮਾਂ ਦਾ ਨਾਮ ਮਾਤਾ ਜੀ ਭਾਨ, ਪਿਤਾ ਦਾ ਨਾਮ ਭਾਗ ਸਿੰਘ ਹੈ ਜੀ ਅਤੇ ਦੂਜੇ ਦਾ ਦਿਓਰ ਦਾ ਨਾਮ ਬੱਲੂ ਬੱਲੂ ਹੈ ਜੀ।
ਉਹ ਸਾਰਿਆਂ ਨਾਲੋਂ ਵੱਡਾ ਹੱਥ ਆ ਉਹਦਾ ਜੀ, ਦਿਓਰ ਦਾ ਮਾਰਨ ਦੇ ਵਿੱਚ। ਦਿਓਰ ਨੇ ਇੱਕ ਦੋ ਵਾਰੀ ਕੁੱਟੀ ਮਾਰੀ ਵੀ ਸੀ।
ਹੂੰ।
ਜਦ ਦਿਓਰ ਸੀ ਨਾ, ਉਹਨੇ ਇੱਕ ਦੋ ਵਾਰੀ ਥੱਪੜ ਥੱਪੜ ਵੀ ਮਾਰੇ ਸੀ ਅਤੇ ਅਸੀਂ ਪੰਚਾਇਤ ਵੀ ਲੈ ਕੇ ਗਏ ਸੀ, ਚਾਰ ਪੰਜ ਗੇਰੀ ਗਏ ਜੀ। ਚਲੋ ਫਿਰ ਸਮਝੌਤਾ ਕਰਨ ਲਈ ਅਸੀਂ ਕੁੜੀ ਨੂੰ ਛੱਡ ਆਏ ਸੀ। ਹੁਣ ਵੀਹ ਦਿਨ ਪਹਿਲਾਂ ਫਿਰ ਕੁੜੀ ਘਰ ਆਈ ਸੀ ਅਤੇ ਕੁੜੀ ਨੂੰ ਅਸੀਂ ਫਿਰ ਪ੍ਰਾਹੁਣੇ ਨੂੰ ਫੋਨ ਕੀਤਾ ਵੀ ਤੂੰ ਕੋਈ ਚੱਕਰ ਨਹੀਂ, ਆ ਕੇ ਲੈ ਜਾ, ਅਤੇ ਉਹ ਆ ਕੇ ਲੈ ਗਏ ਆ ਜੀ। ਅਤੇ ਆਹ ਦਸ ਪੰਦਰਾਂ ਦਿਨਾਂ ਬਾਅਦ ਆਹ ਕੁਛ ਹੋ ਗਿਆ ਜੀ।
ਅਕਸਰ ਲੜਾਈ ਝਗੜਾ ਹੁੰਦਾ ਰਹਿੰਦਾ ਸੀ।
ਹਾਂ, ਅਕਸਰ ਲੜਾਈ ਝਗੜਾ ਹੁੰਦਾ ਰਹਿੰਦਾ ਸੀ, ਹੁੰਦਾ ਰਹਿੰਦਾ ਦਹੇਜ ਕਰਕੇ ਜੀ। ਅਸੀਂ ਸਾਡੀ ਮੰਗ ਹੈ ਜੀ ਇਹਨਾਂ ਦੇ ਪੂਰੇ ਪੂਰੇ ਪਰਿਵਾਰ ਨੂੰ ਸਜ਼ਾ ਹੋਵੇ ਜੀ, ਵੱਧ ਤੋਂ ਵੱਧ ਸਾਨੂੰ ਇਨਸਾਫ ਚਾਹੀਦਾ ਜੀ।
ਬੱਚਾ ਵੀ ਹੈ ਗੁੜੀਆ?
ਨਹੀਂ, ਬੱਚਾ ਅੱਜ ਕੋਈ ਨਹੀਂ ਹੈ ਜੀ ਕੁੜੀ।
ਸਾਡੇ ਪਹਿਲਾਂ ਜੀ ਉਹ ਗੁੱਸਾ ਗਿੱਲੇ ਕੁੱਟਦੇ ਮਾਰਦੇ ਵੀ ਰਹਿੰਦੇ ਸੀਗੇ। ਅਸੀਂ ਕਿੰਨੀ ਵਾਰ ਉਹਨਾਂ ਨੂੰ ਅਸੀਂ ਚੱਲ ਜਾ ਜੂ ਕੇ ਅਸੀਂ ਘਰੇ ਆਉਂਦੀ ਹੈ ਸਮਝਾਏ ਆਉਂਦੇ, ਚੱਲ ਅਸੀਂ ਕਿਹਾ ਵੀ ਚੱਲ ਟਿਕ ਜਾਣਗੇ, ਕੋਈ ਗੱਲ ਨਹੀਂ ਜੀ। ਅਸੀਂ ਫੇਰ ਦੁਬਾਰਾ ਫੇਰ ਕੁੜੀ ਹੁਣ ਮਹੀਨਾ ਫੇਰ ਰਹਿ ਗਈ ਸਾਡੇ ਕੋਲ, ਅਸੀਂ ਵੀ ਹੁਣ ਫੇਰ ਭੇਜਤੀ। ਅਸੀਂ ਕਿਹਾ ਚੱਲ ਕੋਈ ਨਾ, ਇੱਕ ਮੌਕਾ ਦੇਖ ਲੈ ਪੁੱਤ ਤੈਨੂੰ, ਫੇਰ ਜੇ ਤੈਨੂੰ ਕੁਛ ਕਹਿਣਗੇ ਸਾਨੂੰ ਦੱਸ ਦੀ। ਸਾਡੇ ਨਾਲ ਉਹਨੇ ਕੋਈ ਗੱਲਬਾਤ ਨਹੀਂ ਕੀਤੀ ਹੈਗੀ। ਹਾਂ, ਸਾਨੂੰ ਸਾਨੂੰ ਤਾਂ ਹੁਣ ਬਸ ਸਾਨੂੰ ਇਹੀ ਪਤਾ ਲੱਗਿਆ ਵੀ ਸਾਡੀ ਕੁੜੀ ਨਾਲ ਇਹਨਾਂ ਨੇ ਵੀ ਆਹ ਕਬਾਕਾ ਕੀਤਾ ਆ। ਹੁਣ ਸਾਨੂੰ ਸਾਡੇ ਨਾਲ ਕੋਈ ਨਹੀਂ ਕੀਤਾ ਸੀ ਵੀ ਦਾਜ ਮੰਗਦਾ ਸੀ, ਦਾਜ ਵੀ ਪਹਿਲਾਂ ਉਹਨਾਂ ਨੂੰ ਦੇ ਚੁੱਕੇ ਅਸੀਂ ਜਗ੍ਹਾ ਦੇ ਕੇ।
ਪਹਿਲਾਂ ਕੀ ਕੀ ਦਿੱਤਾ ਉਹਨੇ ਡਿਮਾਂਡ ਪੂਰੀ ਕਰਨ ਵਾਸਤੇ?
ਡਿਮਾਂਡ ਅਸੀਂ ਜਿਹੜੀਆਂ ਮੰਗ ਰਹੇ ਸੀਗੇ ਦਿੱਤੀਆਂ ਨੇ ਜੀ ਉਹਨਾਂ ਨੂੰ ਸਾਰੀਆਂ, ਦਾਜ ਵੀ ਗਹਿਣੇ ਵੀ ਪਾਏ ਨੇ, ਅਸੀਂ ਦਾਜ ਵੀ ਦਿੱਤਾ ਹੈ ਜੀ ਸਾਰਾ।
ਤੇ ਹੁਣ ਕੀ ਮੰਗਦੇ ਸੀ ਜਿਹਦੇ ਪਿੱਛੇ ਲੜਾਈ?
ਹੁਣ ਦੁਬਾਰਾ ਕਹਿੰਦੇ ਅਸੀਂ ਜਗ੍ਹਾ ਲੈਣੀ ਆ, ਸਾਨੂੰ ਚਾਰ ਲੱਖ ਰੁਪਏ ਚਾਹੀਦਾ ਆ। ਅਸੀਂ ਦੋ ਲੱਖ ਰੁਪਏ ਦੇ ਵੀ ਚੁੱਕੇ ਅਸੀਂ, ਫੇਰ ਵੀ ਹੁਣ ਉਹਦੇ ਵਿੱਚ ਸਾਨੂੰ ਹੁਣ ਦੁਬਾਰਾ ਫੇਰ ਕਹਿੰਦੇ ਹੋਰ ਦਿਓ। ਅਸੀਂ ਕਿਹਾ ਚੱਲ ਕੋਈ ਗੱਲ ਨਹੀਂ ਵੀ ਇਹਨੂੰ ਟਾਈਮ ਕਰੋ ਵੀ ਸਾਨੂੰ ਹੋਰ ਵੀ ਹੱਲ ਕਰ ਦਾਂਗੇ, ਕੋਈ ਗੱਲ ਨਹੀਂ। ਅਸੀਂ ਜਗ੍ਹਾ ਵੇਚ ਕੇ, ਅਸੀਂ ਇਹਨੂੰ ਜ਼ਮੀਨ ਵੇਚ ਕੇ ਅਸੀਂ ਜ਼ਿਆਦਾ ਉਹਨੂੰ ਪੈਸੇ ਭੇਜੇ। ਹਾਂਜੀ, ਸਾਨੂੰ ਤਾਂ ਹੁਣ ਸਾਨੂੰ ਵੀ ਸਾਡੀ ਕੁੜੀ ਨਾਲ ਉਹਨਾਂ ਨੇ ਕਿਵੇਂ ਕੀਤਾ ਵੀ ਸਾਨੂੰ ਇਹਦਾ ਇਨਸਾਫ ਮਿਲਣਾ ਚਾਹੀਦਾ।
ਪੁਲਿਸ ਨੇ ਤਿੰਨ ਸੌ ਛੇ ਏ ਦੇ ਵਿੱਚ ਜਿਹੜੀ ਕਾਰਵਾਈ ਕੀਤੀ ਹੈ ਜੀ, ਉਹਦੇ ਤੇ ਅਸੀਂ ਪੋਸਟਮਾਰਟਮ ਲਈ ਉਹਨਾਂ ਨੂੰ ਕਹਿਤਾ ਕਿ ਪੋਸਟਮਾਰਟਮ ਕਰਾ ਕੇ ਅਸੀਂ ਉਹਦਾ ਸੰਸਕਾਰ ਕਰਾਂਗੇ ਔਰ ਅ, ਕਾਰਵਾਈ ਕਰਨ ਲਈ ਕਿਹਾ। ਜੇ ਆਉਣ ਵਾਲੇ ਦਿਨਾਂ 'ਚ ਕਾਰਵਾਈ ਨਾ ਕੀਤੀ, ਉਹਨਾਂ ਨੂੰ ਅਰੈਸਟ ਨਾ ਕੀਤਾ, ਤਾਂ ਅਸੀਂ ਜਿਹੜਾ ਅਗਲੀ ਕਾਰਵਾਈ ਕਰਾਂਗੇ।
ਇਹ ਭਰੋਸਾ ਵੀ ਦਿੱਤਾ ਵੀ
ਭਰੋਸਾ ਦਿੱਤਾ ਕਿ ਅਸੀਂ ਉਹਨਾਂ ਨੂੰ ਅਰੈਸਟ ਕਰਾਂਗੇ।
ਇਹ ਨਾ ਲੜਕੀ ਜਸ਼ਨ ਕੌਰ ਸੀਗੀ, ਭਰਪੂਰਗੜ੍ਹ ਤੋਂ ਇੱਥੇ ਵਿਆਹੀ ਹੋਈ ਸੀ ਬਲਦੇਵ ਕਲੋਨੀ ਦੇ ਵਿੱਚ। ਇਹਦਾ ਪਹਿਲਾਂ ਤੋਂ ਵੀ ਇਹਨਾਂ ਦਾ ਕੋਈ ਪਰਿਵਾਰਕ ਝਗੜਾ ਚੱਲਦਾ ਸੀ, ਜਿਹੜਾ ਪੰਚਾਇਤਾਂ ਵਗੈਰਾ ਇਕੱਠੀਆਂ ਹੋਈਆਂ। ਉਹਦੇ ਵਿੱਚ ਕੱਲ੍ਹ ਉਹਨੇ ਕੋਈ ਜ਼ਹਿਰੀਲੀ ਚੀਜ਼ ਸਾਨੂੰ ਅ, ਪਤਾ ਲੱਗਿਆ ਵੀ ਖਾਧੀ ਆ, ਉਹਨੂੰ ਹਸਪਤਾਲ ਦਾਖਲ ਕਰਾਇਆ। ਸਾਡੇ ਕੋਲ ਜਿਹੜਾ ਰੁੱਕਾ ਹਸਪੀਟਲ ਤੋਂ ਪਹੁੰਚਿਆ, ਪਹਿਲਾਂ ਨਾਭਾ ਤੋਂ, ਅ, ਉਸ ਤੋਂ ਬਾਅਦ ਨਿਊਰੋ ਹਸਪੀਟਲ ਤੋਂ, ਜਿਹਦੇ ਬਿਆਨਾਂ ਦੇ ਆਧਾਰ 'ਤੇ ਅਸੀਂ ਜਿਹੜਾ ਇੱਕ ਮੁਕੱਦਮਾ ਦਰਜ ਕੀਤਾ ਹੈ ਇੱਕ ਸੌ ਅੱਠ ਬੀ ਐਨ ਐਸ ਦਾ ਅਤੇ ਸਬ ਸੈਕਸ਼ਨ ਤਿੰਨ ਅਤੇ ਪੰਜ।
ਇਹ ਕਿਹਦੇ ਕਿਹਦੇ ਖਿਲਾਫ ਹੈ ਜੀ?
ਇਹ ਬਰਖਲਾਫ ਹੈਗਾ ਜੀ ਆਪਣਾ Pritpal Singh son of Bhan Singh, Bhan Singh son of unknown, Kesro wife of Bhan Singh ਅਤੇ ਬੱਲੂ ਸਨ of Bhan Singh. ਇਹ ਜਿਹੜੇ ਰਹਿਣ ਵਾਲੇ ਆ ਸਾਰੇ ਬਲਦੇਵ ਕਲੋਨੀ ਦੇ।
ਇਹ ਪਰਿਵਾਰਕ ਮੈਂਬਰ ਹੀ ਨੇ ਜੀ ਸਾਰੇ?
ਇਹ ਸਾਰੇ ਪਰਿਵਾਰਕ ਮੈਂਬਰ ਆ ਜੀ। ਇਹਨਾਂ ਨੇ ਇਹਨਾਂ 'ਤੇ ਦੋਸ਼ ਲਾਏ ਨੇ ਵੀ ਇਹ ਤੰਗ ਪਰੇਸ਼ਾਨ ਕਰਦੇ ਸੀ ਕੁੜੀ ਨੂੰ।
ਇਹ ਜਿਹੜਾ ਸਰ ਕਹਿ ਰਹੇ ਹੋ ਜ਼ਹਿਰੀਲੀ ਚੀਜ਼ ਜੀ, ਇਹਨਾਂ ਨੇ ਖਵਾਈ ਜਾਂ ਆਪ ਖਾਧੀ, ਪਤਾ ਲੱਗਿਆ ਜੀ?
ਦੇਖੋ, ਪਾਰਟ ਆਫ ਇਨਵੈਸਟੀਗੇਸ਼ਨ ਹੈ ਜੀ, ਕਿਰਾਂ ਫਿਲਹਾਲ ਜਿਹੜਾ ਅਬੈਟਮੈਂਟ ਆਫ ਸੁਸਾਈਡ ਹੈ, ਉਹਦਾ ਅਸੀਂ ਮੁਕੱਦਮਾ ਦਰਜ ਕੀਤਾ, ਬਾਕੀ ਦੀ ਅੱਗੇ ਤਫਤੀਸ਼ ਕਰ ਰਹੇ ਹਾਂ ਅਸੀਂ। ਜਿਹੜੇ ਉਹ 'ਚ ਤੱਥ ਸਾਹਮਣੇ ਆਉਣਗੇ, ਉਸ ਮੁਤਾਬਕ ਜਿਹੜਾ ਕੋਈ ਜੁਰਮ ਵਾਧਾ ਜੋ ਵੀ ਆਉਂਦਾ ਸਾਹਮਣੇ, ਉਹ ਕੀਤਾ ਜਾਊਗਾ।
ਜਿਹੜੇ ਦੋਸ਼ੀ ਨੇ ਅਜੇ ਅ, ਅ, ਉਹਨਾਂ ਦੀ ਗ੍ਰਿਫਤਾਰੀ।
ਗ੍ਰਿਫਤ 'ਚ ਨੇ।
ਹਾਂ, ਬਸ ਅਜੇ ਮੁਕੱਦਮਾ ਦਰਜ ਕਰਾ ਕੇ ਹਟੇ ਹਾਂ, ਦੋਸ਼ੀਆਂ ਦੀ ਭਾਲ ਜਾਰੀ ਹੈ, ਅਸੀਂ ਜਲਦ ਉਹਨਾਂ ਨੂੰ ਗ੍ਰਿਫਤਾਰ ਕਰ ਰਹੇ ਹਾਂ।